ਬੜੀਆਂ ਜਿਹੜੇ ਪੀਤੀਆਂ ਇਹਨਾਂ ਨੇ, ਪੰਜ ਛੇ ਬੰਦਿਆਂ ਨੇ ਇੰਨਾ ਕੁ ਨਸ਼ਾ ਕਰ ਲਿਆ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਨਾ ਹੀ ਕਿਸੇ ਨਾਲ ਲਾਗਤਾੜ ਸੀ ਵਿਕਾਸ ਦੀ, ਨਾ ਕਿਸੇ ਨਾਲ ਕੋਈ ਦੁਸ਼ਮਣੀ ਹੈ, ਨਾ ਕੋਈ ਕਿਸੇ ਨਾਲ ਕੋਈ ਵੈਰ ਵਿਰੋਧ ਹੈ। ਕਿਸ ਰੂਪ ਚ ਕਤਲ ਹੋਇਆ, ਅਸੀਂ ਉਹਦੀ ਅਸੀਂ ਵੀ ਸਾਰੀ ਰਾਤ ਦਾ ਉਹ ਵੀ ਚਿੰਤਾ ਦੇ ਵਿੱਚ ਹੈ, ਕਿਸ ਰੂਪ ਚ ਕਤਲ ਹੋਇਆ। ਬਾਕੀ ਮੈਂ ਇਹੀ ਕਹਾਂਗਾ ਕਿ ਮੇਰੇ ਪਰਿਵਾਰ ਦਾ ਜੀ ਗਿਆ, ਮੇਰਾ ਪਰਿਵਾਰ ਸਾਰਾ ਇਲਾਕਾ ਮੇਰਾ ਪਰਿਵਾਰ ਹੈ। ਅਸੀਂ ਬੱਚੇ ਬਚਾਈਏ। ਰਾਜਨੀਤੀ ਤੋਂ ਉੱਠ ਕੇ ਕਹਿਣਾ ਚਾਹੁੰਦਾ, ਮੈਂ ਸਿਆਸਤ ਕਰਦਾ ਤਾਂ ਮੈਂ ਬੋਡੀ ਲੈ ਕੇ ਚੌਂਕ 'ਚ ਬੈਠਦਾ, ਮੈਂ ਲਾਸਟ ਰਾਜਨੀਤੀ ਨਹੀਂ ਮੈਂ ਕਰਨਾ ਚਾਹੁੰਦਾ। ਇਹ ਕਹਿੰਦਾ ਕਿ ਬਾਕੀ ਬੱਚੇ ਬਚਾਈਏ, ਸਾਨੂੰ ਰਾਜਨੀਤੀ ਤੋਂ ਉੱਠ ਕੇ ਸਾਰੇ ਲੋਕਾਂ ਨੂੰ ਬਾਹਰ ਆਉਣਾ ਪਏਗਾ।
ਤੇ ਸ਼ੀਤਲ ਜੀ, ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਨੇ? ਆਏ ਦਿਨ ਹੀ ਆਪਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਦੇ ਹਾਂ, ਯੰਗ ਬੱਚੇ ਮੌਤ ਦੀ ਬਲੀ ਚੜ੍ਹਦੇ। ਇਹ ਇੱਕ ਪੰਜਾਬ ਜਾ ਕਿੱਧਰ ਨੂੰ ਰਿਹਾ ਜੀ?
ਪੰਜਾਬ ਨੇ ਜੋ ਸੋਚਿਆ ਨਹੀਂ, ਪੰਜਾਬ ਉਸ ਤੋਂ ਵੀ ਬੁਰੀ ਹਾਲਾਤ 'ਚ ਹੈ। ਪਰ ਇਹਨੂੰ ਬਚਾਉਣ ਦੇ ਲਈ ਆਪਣੇ ਪੰਜਾਬ ਦੇ ਲੋਕਾਂ ਨੂੰ ਬਾਹਰ ਆਉਣਾ ਪਏਗਾ। ਆਪਣੇ ਮੁਹੱਲਿਆਂ ਦੇ ਵਿੱਚ ਆਪਣੇ ਜਿਹੜੀਆਂ ਸਾਡੀਆਂ ਸੁਸਾਇਟੀਆਂ, ਜਿਹੜੇ ਸਾਡੇ ਮੁਹੱਲੇ ਦੇ ਪ੍ਰਧਾਨ ਹੈ, ਉਹਨਾਂ ਨੂੰ ਅੱਗੇ ਆਉਣਾ ਪਏਗਾ। ਜਿਹੜੀ ਬੁਰਾਈ ਦੇ ਲੋਕ ਆ, ਜਿਹੜੇ ਇਸ ਚੀਜ਼ ਨਾਲ ਨਿਪੜੇ ਆ, ਉਹਨਾਂ ਨੂੰ ਬਚਾਈਏ, ਆਪਣੇ ਮੁਹੱਲੇ ਨੂੰ ਤਾਂ ਬਚ ਸਕਦੇ ਆ। ਨਹੀਂ ਤੇ ਹਰ ਘਰ ਦੇ ਵਿੱਚ, ਮੈਂ ਤੁਹਾਨੂੰ ਇੱਕ ਕਹਾਵਤ ਦੇਣ ਜਾ ਰਿਹਾ, ਮੇਰਾ ਜਨਮ ਉੱਥੇ ਹੋਇਆ, ਮੈਂ ਉਸ ਜਨਮ ਮੈਨੂੰ ਖਿਲਾਇਆ, ਜਿਹਨਾਂ ਲੋਕਾਂ ਨੂੰ ਮੈਂ ਖਿਲਾਇਆ ਆਪਣੀ ਉਮਰ ਦੇ ਵਿੱਚ ਅੱਜ ਬਤਾਲੀ ਸਾਲ ਦੀ, ਉਹ ਵੀ ਨਸ਼ਾ ਕਰ ਰਿਹਾ। ਜਿਨ੍ਹਾਂ ਨੇ ਮੈਨੂੰ ਖਿਲਾਇਆ ਜੋ ਵੀ ਨਸ਼ਾ ਕਰ ਰਿਹਾ। ਇੱਥੋਂ ਤੁਸੀਂ ਸਮਝੋ ਕਿ ਇਹ ਮੇਰੇ ਜਲੰਧਰ ਦੀ ਹਕੀਕਤ ਹੈ। ਇਹਨੂੰ ਬਚਾਉਣਾ ਕਿੱਦਾਂ, ਇਹ ਸਾਨੂੰ ਸਾਰਿਆਂ ਨੂੰ।
ਨਸ਼ਾ ਨਸ਼ਾ ਰੁਕੇਗਾ ਕਿਵੇਂ ਜਾਂ ਨੱਥ ਕਿਵੇਂ ਪਾਈ ਜਾ ਸਕਦੀ ਬਾਈ ਜੀ ਨਸ਼ੇ?
ਅੱਜ ਦੇ ਹਾਲਾਤ ਤੁਹਾਨੂੰ ਦੱਸਦਾ ਪਿਆ, ਨਸ਼ਾ ਰੁਕ ਨਹੀਂ ਰਿਹਾ। ਇਹ ਰੋਕਣ ਦੇ ਲਈ ਮੈਨੂੰ ਲੱਗਦਾ ਸਾਡੇ ਸਮਾਜ, ਸਾਡੇ ਆਗੂ, ਜਿੰਨੇ ਵੀ ਬਜ਼ੁਰਗ ਇੱਥੇ ਸੁਣਦੇ, ਇਹਨਾਂ ਨੂੰ ਅੱਗੇ ਆਉਣਾ ਪਏਗਾ। ਆਪਣੇ ਮੁਹੱਲੇ ਦੇ ਵਿੱਚ ਪਹਿਰੇ ਦੇਣੇ ਪੈਣਗੇ, ਆਪਣੇ ਘਰ ਦੇ ਬੱਚੇ ਦੇ ਉੱਤੇ ਪਹਿਰਾ ਦੇਣਾ ਪਏਗਾ, ਤਾਂ ਨੱਥ ਪੈਣੀ ਹੈ। ਬਾਕੀ ਮੈਨੂੰ ਕੋਈ ਉਮੀਦ ਨਹੀਂ ਹੈ।
ਚਲੋ ਤੁਸੀਂ ਆਏ ਹੋ, ਵੈਸੇ ਰਾਜਨੀਤੀ ਦੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਕਿਉਂਕਿ ਬਦਲਾਅ ਦਾ ਹੋਕਾ ਦੇ ਕੇ ਸੱਤਾ ਲਈ ਸੀਗੀ ਆਮ ਆਦਮੀ ਪਾਰਟੀ ਨੇ, ਫਿਰ ਬਦਲਾਅ ਲੈ ਕੇ ਹੁਣ ਅੱਜ ਆਪਾਂ ਦੇਖਦੇ ਹਾਂ ਲੋਕੀ ਨੌਕਰੀ ਤੇ ਹਰ ਹੱਥ ਨੂੰ ਹਰ ਫਿਰ ਉਸ ਬਦਲਾਅ ਬਾਰੇ ਕੀ ਖਿਆਲ ਹੈ?
ਬਦਲਾਵ ਇਹੀ, ਸਤਾਰਾਂ ਸਾਲ ਦੇ ਬੱਚੇ ਦੇ ਕਤਲ ਹੋਣ ਲੱਗ ਗਏ, ਤੇਰਾਂ ਤੇਰਾਂ ਸਾਲ ਦੀ ਬੱਚੀ ਦਾ ਰੇਪ ਹੋਣ ਲੱਗ ਗਿਆ। ਇਹ ਨਹੀਂ ਚਾਹੀਦਾ। ਰਾਜਨੀਤੀ ਤੋਂ ਮੈਂ ਉੱਠ ਕੇ ਕਹਿ ਰਿਹਾ, ਮੈਂ ਨਹੀਂ ਬੋਲਣਾ ਚਾਹੁੰਦਾ ਅੱਜ ਦੇ ਦਿਨ ਤੇ ਸਿਆਸਤ ਤੇ ਨਹੀਂ ਬੋਲਣਾ, ਪਰ ਮੈਂ ਕਿ ਸਰਕਾਰ ਦਾ ਸਹਿਯੋਗ ਕਰਨ ਨੂੰ ਵੀ ਤਿਆਰ ਹਾਂ, ਪੁਲਿਸ ਦਾ ਵੀ ਸਹਿਯੋਗ ਕਰਨ ਨੂੰ ਤਿਆਰ ਹਾਂ, ਮੇਰੇ ਲੋਕ ਵੀ ਤਿਆਰ ਆ, ਸਾਰੇ ਬਸਤੀ ਦਾਨਿਸ਼ਮੰਦਾ ਪੂਰੀ ਤਿਆਰ ਹੈ, ਪਰ ਨਸ਼ਾ ਬੰਦ ਹੋ ਜਾਏ। ਉਹ ਸਰਕਾਰ ਦੇ ਨਾਲ ਸਹਿਯੋਗ ਦੇਣ ਨੂੰ ਤਿਆਰ ਆ, ਪੁਲਿਸ ਦਾ ਦੇਣ ਨੂੰ ਤਿਆਰ ਆ, ਪਰ ਨਸ਼ਾ ਬੰਦ ਨਹੀਂ ਹੋ ਰਿਹਾ।
ਅੱਛਾ, ਮੇਰਾ ਲਾਸਟ ਸਵਾਲ ਹੈ, ਜਿਹੜਾ ਯੁੱਧ ਛੇੜਿਆ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਯੁੱਧ ਨਸ਼ਿਆਂ ਵਿਰੁੱਧ ਤਹਿਤ ਕੈਂਪ ਲਗਾਏ ਜਾ ਰਹੇ ਨੇ, ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ, ਉਸ ਯੁੱਧ ਨਸ਼ਿਆਂ ਵਿਰੁੱਧ ਬਾਰੇ ਕੀ ਖਿਆਲ ਹੈ ਜੀ ਤੁਹਾਡਾ?
ਮੇਰੇ ਲਾਈਫ ਤੋਂ ਬਾਅਦ ਸੌ ਮੀਟਰ ਦੂਰ ਸਾਹਮਣੇ ਹਸਪੀਟਲ ਹੈ, ਉੱਥੇ ਜ਼ਰੂਰ ਜਾ ਕੇ ਵੀਡੀਓ ਕੈਮਰਾ ਚਲਾਈਏ। ਤੇ ਕਰੀਬ ਡੇਢ ਇੱਕ ਵੱਜ ਗਿਆ, ਹਜੇ ਵੀ ਦੋ ਢਾਈ ਸੌ ਬੰਦਾ ਲਾਈਨ 'ਚ ਖੜਾ ਹੋਣਾ ਗੋਲੀ ਲੈਣ ਦੇ ਲਈ। ਤੇ ਤੁਹਾਨੂੰ ਲੱਗ ਜੂਗਾ ਪਤਾ ਕਿ ਯੁੱਧ ਨਸ਼ਾ ਦਾ ਪੂਰਾ ਖਤਮ ਹੈ ਕਿ ਵੱਧ ਰਿਹਾ। ਜਾ ਕੇ ਪਤਾ।
ਬਿਲਕੁਲ ਸ਼ੀਤਲ ਜੀ ਸਾਡੇ ਨਾਲ ਜੁੜੇ ਨੇ ਲਾਈਵ।
ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ ਇਹ ਸ਼ਮਸ਼ਾਨ ਘਾਟ ਦੀਆਂ ਜਿਹੜੀਆਂ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ।
ਆਰਾਮ ਨਾਲ, ਆਰਾਮ ਨਾਲ, ਅਰੇ ਆਰਾਮ ਸੇ, ਆਰਾਮ ਸੇ।
ਯਾਰ ਪਿੱਛੇ ਆ ਯਾਰ, ਪਿੱਛੇ ਆ।
ਮੈਂ ਸੰਸਕਾਰ ਤੇ ਖੜਾ ਹਾਂ। ਬੱਚੇ ਦੀ ਅਗਨੀ ਨੂੰ ਸਾਰੇ ਜਿਹੜਾ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਏ ਆ ਤੇ ਜਿਸ ਜਗ੍ਹਾ ਰਾਤ ਨੂੰ ਕਤਲ ਹੋਇਆ, ਉਸ ਮੁਹੱਲੇ 'ਚ ਮੈਨੂੰ ਹੁਣੇ ਫੋਨ ਆਇਆ ਸ਼ਮਸ਼ਾਨ ਘਾਟ ਦੇ ਵਿੱਚ ਕਿ ਜਿਹੜਾ ਕਾਤਲ ਹੈ, ਜਿਹਨੂੰ ਪੁਲਿਸ ਲੱਭ ਨਹੀਂ ਰਹੀ, ਉਹ ਉਸ ਘਰ ਜਾ ਕੇ ਧਮਕੀਆਂ ਦੇ ਰਿਹਾ। ਵਿਦਇਨ ਪੰਜ ਮਿੰਟ ਪਹਿਲੇ ਕਾਲ ਆਈ ਹੈ ਮੈਨੂੰ। ਜਿਸ ਕਾਤਲ ਨੂੰ ਪੁਲਿਸ ਨਹੀਂ ਲੱਭ ਪਾ ਰਹੀ, ਉਹ ਜਿਸ ਔਰਤ ਨੇ ਇਹ ਰਾਤ ਨੂੰ ਸਾਨੂੰ ਸੁਨੇਹਾ ਦਿੱਤਾ, ਜਿੱਥੇ ਜਾ ਕੇ ਇਹਨੂੰ ਅਸੀਂ ਲੈ ਕੇ ਹਸਪੀਟਲ ਗਏ ਆ, ਉਹਦੇ ਘਰ ਕਾਤਲ ਪਹੁੰਚਿਆ ਹੋਇਆ ਕਿ ਤੇਰੀਆਂ ਰਾਤ ਨੂੰ ਕੁੜੀਆਂ ਦੋਨੋਂ ਮਾਰ ਦਿੱਤੀਆਂ।
ਕਿਸ ਗੱਲ ਤੋਂ ਕੀ ਉਹ
ਇਹ ਲਾਅ ਐਂਡ ਆਰਡਰ ਹੈ, ਲਾਅ ਐਂਡ ਆਰਡਰ ਹੈ। ਕਹਿੰਦੇ ਪੁਲਿਸ ਨੂੰ ਦੋਸ਼ੀ ਲੱਭ ਨਹੀਂ ਰਿਹਾ, ਦੋਸ਼ੀ ਮੁਹੱਲੇ 'ਚ ਘੁੰਮ ਰਿਹਾ। ਮੈਨੂੰ ਸ਼ਮਸ਼ਾਨ ਘਾਟ ਤੋਂ ਫੋਨ ਆਇਆ ਮੈਂ ਆਂਟੀ ਦਾ, ਮੈਂ ਕਿਹਾ ਮੈਂ ਤੁਹਾਡੇ ਘਰ ਆ ਰਿਹਾ ਹੁਣ ਤੁਹਾਡੇ ਕੋਲ।
ਪੁਲਿਸ ਨਾਲ ਗੱਲਬਾਤ ਹੋਈ ਇਸ ਚੀਜ਼ ਨੂੰ ਲੈ ਕੇ ਕਿ ਅਹ, ਕਿੱਥੇ ਹਜੇ ਤੱਕ ਕੋਤਾਹੀ ਵਰਤੀ ਜਾ ਰਹੀ ਹੈ ਜਾਂ ਰਾਤ ਨੂੰ?
ਮੈਂ ਸਿਆਸੀ ਤੌਰ ਤੇ ਹਜੇ ਕੋਈ ਬਿਆਨ ਨਹੀਂ ਦੇਣਾ ਜਦ ਤੱਕ ਪੁਲਿਸ ਸਪਸ਼ਟ ਨਹੀਂ ਕਰਦੀ ਕਤਲ ਕਿੱਦਾਂ ਹੋਇਆ। ਕਤਲ ਦੀ ਵਜ੍ਹਾ ਦੱਸੇ ਮੈਨੂੰ ਪੁਲਿਸ, ਕਤਲ ਦੀ ਵਜ੍ਹਾ ਕੀ ਹੈ? ਵਿਕਾਸ ਦੀ ਕੋਈ ਲੜਾਈ ਨਹੀਂ ਸੀ, ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਸੀ। ਪੁਲਿਸ ਮੈਨੂੰ ਵਜ੍ਹਾ ਦੱਸ ਦੇ ਕਿ ਉਸ ਤੋਂ ਬਾਅਦ ਮੈਂ ਰਾਜਨੀਤੀ ਤੌਰ ਤੇ ਬੋਲਾਂਗਾ। ਹੁਣ ਮੈਂ ਬੇਨਤੀ ਕਰ ਰਿਹਾ, ਹੱਥ ਜੋੜ ਕੇ ਪੁਲਿਸ ਔਰ ਸਰਕਾਰ ਨੂੰ ਕਹਿ ਰਿਹਾ, ਇਸ ਕਤਲ ਦੀ ਵਜ੍ਹਾ ਲੱਭੋ। ਕਤਲ ਦੀ ਵਜ੍ਹਾ ਨਸ਼ਾ।
ਤਾਂ ਹੁਣ ਅਹ, ਜਿਹੜੇ ਮਾਮਲਾ ਦਰਜ ਹੋ ਗਿਆ ਹੈ, ਧਾਰਾਵਾਂ ਜਿਹੜੀ ਜੋੜ ਦਿੱਤੀਆਂ ਗਈਆਂ, ਸਿਰਫ ਤੁਹਾਡੇ ਕਹਿਣ ਤੇ ਕਾਲੂ ਨੂੰ ਜਿਹੜਾ ਕੀ ਹੈ ਨਾਮਜ਼ਦ ਕੀਤਾ ਕਿ ਬਾਕੀ ਅਨਨੋਨ ਨੇ ਵੀ ਪੁਲਿਸ ਨੂੰ ਹਾਲੇ ਤੱਕ ਪਤਾ ਨਾ ਲੱਗਾ ਬਾਕੀ ਕੌਣ ਨੇ ਜਾਂ ਫਿਰ ਤੁਸੀਂ
ਬਸ ਮੈਂ ਵੀ ਇਹ ਬੀਬੀਆਂ ਲੱਭ ਜਾਵਾਂਗਾ, ਨਹੀਂ ਤੇ ਅਸੀਂ ਆਪ ਲੱਭ ਲਾਂਗੇ। ਅਸੀਂ ਚਾਹੁੰਦੇ ਨਹੀਂ ਅਸੀਂ।